ਮੰਮਾ, ਪਾਪਾ।
ਹਾਂਜੀ, ਆ ਜਾਓ।
ਤੁਸੀਂ ਮੰਮਾ ਕਿਹਾ ਸੀ ਨਾ ਮੇਡ ਲੱਭਣ ਵਾਸਤੇ।
ਹਾਂਜੀ ਬੇਟਾ।
ਤੇ ਆ ਮੈਂ ਲਿਆਂਦੀ ਆ, ਇੱਧਰ ਆਓ।
ਇਹ ਕਿੱਥੋਂ ਆਏ ਬੇਟਾ?
ਇਹ ਨਾ ਮੇਰੀ ਫਰੈਂਡ ਦੇ ਘਰ ਕੰਮ ਕਰਦੇ ਸੀ ਤੇ ਮੈਂ ਇੱਥੇ ਨਾ ਆਈ ਆ।
ਲਕਸ਼ਮੀ ਬੇਟਾ ਤੂੰ, ਲਕਸ਼ਮੀ, ਇਹ ਤੂੰ ਕੀ ਆਪਣਾ ਹਾਲ ਬਣਾ ਰੱਖਿਆ ਈ?
ਪਾਪਾ, ਤੁਸੀਂ ਕਿੱਦਾਂ ਜਾਣਦੇ ਹੋ ਇਹਨਾਂ ਨੂੰ?
ਇਹ ਮੇਰੀ ਬੇਟੀ ਹੈ।
ਕੀ ਕਹਿ ਰਹੇ ਹੋ ਤੁਸੀਂ?
ਹਾਂ, ਇਹ ਮੇਰੀ ਬੇਟੀ ਹੈ।
ਤੁਹਾਡਾ ਦਿਮਾਗ ਖਰਾਬ ਹੋ ਗਿਆ ਆ?
ਕਿਉਂ?
ਹੁਣ ਤੁਸੀਂ ਬੇਟਾ ਬੇਟਾ ਕਹੀ ਜਾ ਰਹੇ ਹੋ। ਉਹ ਲੈ ਕੇ ਆਈ ਹੈ ਪੂਜਾ, ਮੇਡ ਹੈ ਉਹ।
ਹਾਂ, ਇਹ ਮੇਰੀ ਬੇਟੀ ਹੈ।
ਬੇਟੀ ਸਾਡੀ ਆ ਹੈ।
ਪਾਪਾ, ਤੁਹਾਡੀ ਇੱਕੋ ਹੀ ਬੇਟੀ ਆ, ਉਹ ਮੈਂ ਆ।
ਕੌਣ ਹੈਗੀ ਹੈ ਇਹ? ਇਹ ਕੀ ਚੱਲਣ ਦਿਆ ਆ? ਤੈਨੂੰ ਕੁਝ ਪਤਾ ਇਹਦੇ ਬਾਰੇ?
ਨਹੀਂ ਮੰਮਾ।
2 ਮਿੰਟ ਖਲੋ ਜਾ, ਮੈਂ ਤੈਨੂੰ ਸਾਰੀ ਗੱਲ ਦੱਸਣਾ। ਪੁੱਤ, ਤੂੰ ਘਰ ਘਰ ਜਾ ਕੇ ਲੋਕਾਂ ਦਾ ਕੰਮ ਕਿਸ ਤਰ੍ਹਾਂ ਕਰਨ ਲੱਗ ਪਈ ਹੈ?
अंकल, आपको तो पता ही था ना कि मेरे पापा आर्मी में थे। सरहद पर लड़ते लड़ते एक दिन शहीद हो गए और उसके बाद भाभी ने ऐसा रूप दिखाया कि आप सोच भी नहीं सकते।
ਕੀ ਕੀਤਾ ਉਹਨਾਂ ਨੇ?
सरकार से जो भी पैसे आते थे वो अपने पास रख लेती थी और प्रॉपर्टी भी अपने नाम करवा ली थी और मुझे घर से भी बाहर निकाल दिया।
ਘਰ ਤੋਂ ਬਾਹਰ ਕਿਉਂ ਕੱਢਿਆ ਉਹਨੇ?
क्योंकि उन्हें डर था ना कि मैं प्रॉपर्टी में अपना हिस्सा ना मांग लूं।
ਅਤੇ ਜੇ ਉਹ ਮੰਗ ਵੀ ਲੈਂਦੀ ਤੇ ਉਹ ਤੇਰਾ ਹਿੱਸਾ ਹੀ ਨਾ, ਉਹ ਤੇਰਾ ਬਣਦਾ ਸੀ, ਤੇਰਾ ਹੱਕ ਬਣਦਾ ਸੀ ਉਸ ਚੀਜ਼ ਦਾ।
मेरी प्रॉपर्टी मेरे पापा थे, तो ये कागज के टुकड़ों का मैं क्या करूंगी?
ਤੇ ਤੇਰੇ ਭਰਾ ਉਹ ਕਿੱਥੇ ਨੇ? ਉਹ ਨਹੀਂ ਤੇਰਾ ਸਾਥ ਦਿੰਦੇ?
भैया भी मेरा साथ नहीं देते हैं, वो भी उनके साथ ही मिल गए। अंकल, आपको तो पता ही था कि मेरी मम्मी बचपन में ही मुझे छोड़ के चली गई। उसके बाद पापा और भैया ने भी भाभी के कहने पे मुझे छोड़ दिया।
ਬੇਟਾ, ਇੰਨਾ ਕੁਝ ਹੋ ਗਿਆ, ਤੁਸੀਂ ਮੈਨੂੰ ਦੱਸਿਆ ਹੀ ਨਹੀਂ।
अंकल, जब अपनों ने ही साथ छोड़ दिया तो आपसे क्या उम्मीद रखूं?
ਇਹ ਕਿਸ ਤਰ੍ਹਾਂ ਦੀ ਗੱਲ ਕੀਤੀ ਤੂੰ ਲਕਸ਼ਮੀ? ਤੈਨੂੰ ਪਤਾ ਤੇਰੇ ਪਾਪਾ ਮੇਰੇ ਜਿਗਰੀ ਦੋਸਤ ਸੀ ਤੇ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਉਸ ਤੋਂ ਬਾਅਦ ਮੈਂ ਉਹਦੀ ਫੈਮਿਲੀ ਦਾ ਪੂਰਾ ਖਿਆਲ ਰੱਖਾਂਗਾ। ਤੇ ਮੈਂ ਹੀ ਪਾਗਲ ਸੀ ਜਿਹੜਾ ਤੇਰੇ ਬਾਪ ਦੇ ਪਿੱਛੋਂ ਤੈਨੂੰ ਤੇਰਾ ਪਤਾ ਨਹੀਂ ਲੈ ਸਕਿਆ। ਤੈਨੂੰ ਪਤਾ ਪੂਜਾ, ਤੇਰਾ ਸਾਰਾ ਖਰਚਾ ਤੇ ਜਿਹੜਾ ਹੁਣ ਤੂੰ ਇਸ ਮੁਕਾਮ ਤੇ ਪਹੁੰਚੀ ਹੈ, ਉਹ ਸਾਰਾ ਖਰਚਾ ਸਾਗਰ ਕਰਦਾ ਰਿਹਾ ਸੀ, ਜੋ ਲਕਸ਼ਮੀ ਦਾ ਪਿਤਾ ਸੀ। ਜੋ ਵੀ ਖਰਚ ਕਰਦਾ ਰਿਹਾ ਸੀ, ਜੋ ਵੀ ਦਿੰਦਾ ਰਿਹਾ ਸੀਗਾ, ਸਾਰੇ ਉਹਦੀ ਬਦੌਲਤ ਤੂੰ ਅੱਜ ਇਸ ਮੁਕਾਮ ਤੇ ਪਹੁੰਚੀ ਹੈ।
ਇਹ ਤੁਹਾਡਾ ਉਹੀ ਫਰੈਂਡ ਹੈ ਜਿਹਦੀ ਤੁਸੀਂ ਗੱਲ ਕਰਦੇ ਹੁੰਦੇ ਹੋ?
ਹਾਂ ਹਾਂ, ਬਿਲਕੁਲ।
ਉਹਨੇ ਤੁਹਾਡੀ ਬਹੁਤ ਮਦਦ ਕੀਤੀ ਹੈ।
ਬਿਲਕੁਲ, ਬਿਲਕੁਲ।
ਦੁੱਖ ਸੁੱਖ ਵੇਲੇ ਉਹਨੇ ਮੇਰਾ ਬਹੁਤ ਸਾਥ ਦਿੱਤਾ ਹੈ।
ਬਿਲਕੁਲ ਬਿਲਕੁਲ, ਉਹੀ ਉਹੀ ਹੈ, ਉਹ ਇਹ ਲਕਸ਼ਮੀ ਦਾ ਪਿਤਾ।
ਤੇ ਫਿਰ ਹੁਣ ਅਸੀਂ ਇਹਨੂੰ ਕਿੱਦਾਂ ਇਕੱਲਾ ਛੱਡ ਸਕਦੇ ਹਾਂ?
ਮੈਂ ਤਦੇ ਤੇ ਕਹਿੰਦੇ ਵੀ ਇਹਨੂੰ ਰੱਖੋ ਆਪਣੇ ਕੋਲ। ਹੁਣ ਜੇ ਉਹ ਤੇ ਬਿਪਤਾ ਪਈ ਹੈ ਤਾਂ ਹੁਣ ਅਸੀਂ ਆਪਣਾ ਫਰਜ਼ ਨਿਭਾਈਏ।
ਉਹਦੇ ਭਰਾ ਨੇ ਦੇਖੋ ਉਹਦੇ ਨਾਲ ਕਿੰਨਾ ਗਲਤ ਕੀਤਾ ਹੈ ਨਾ।
ਚਲੋ ਉਹ ਭਰਾ ਕਰ ਸਕਦਾ ਨਾ, ਅਸੀਂ ਨਹੀਂ ਕਰ ਸਕਦੇ। ਸਾਡੇ ਤੇ ਉਹਦੇ ਪਿਤਾ ਦੇ ਅਹਿਸਾਨ ਹੀ ਬਹੁਤ ਜ਼ਿਆਦਾ ਨੇ। ਅਹਿਸਾਨ ਦਾ ਬਦਲਾ ਹੁਣ ਚੁਕਾਉਣ ਦਾ ਮੌਕਾ ਆਇਆ। ਅਸੀਂ ਉਹਨੂੰ ਘਰ ਘਰ ਨਾ ਭਟਕਣ ਦੇਈਏ, ਉਹਨੂੰ ਆਪਣੀ ਪੂਜਾ ਵਾਂਗੂ ਰੱਖੀਏ।
ਅੱਜ ਤੋਂ ਬਾਅਦ ਲక్ష్ਮੀ, ਤੂੰ ਅਤੇ ਪੂਜਾ, ਤੁਸੀਂ ਦੋਨੋਂ ਮੇਰੀ ਬੱਚੀਆਂ ਹੋ। ਤੁਹਾਡਾ ਦੋਵਾਂ ਦਾ ਬਰਾਬਰ ਇਸ ਘਰ ਦੇ ਉੱਤੇ ਅਧਿਕਾਰ ਹੈ, ਸਾਡੇ ਪਰਿਵਾਰ ਦੇ ਅਧਿਕਾਰ ਹੈ, ਹਰ ਚੀਜ਼ ਤੇ ਅਧਿਕਾਰ ਹੈ।
ਇਹ ਤੇ ਤੁਸੀਂ ਬਹੁਤ ਵਧੀਆ ਗੱਲ ਕੀਤੀ ਜੀ, ਤੁਸੀਂ ਤੇ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ। ਮੈਂ ਵੀ ਇਹੋ ਹੀ ਗੱਲ ਸੋਚਦੀ ਪਈ ਸੀ, ਪਰ ਮੈਨੂੰ ਇਹ ਕਿ ਸ਼ਾਇਦ ਮੈਂ ਕਵਾਂ ਕਿ ਨਾ ਕਵਾਂ।
नहीं नहीं अंकल, मैं नहीं यहाँ पे रह सकती हूँ, मेरा भाई मेरा इंतजार कर रहा होगा।
ਲక్ష్ਮੀ, ਇਹ ਤੇਰਾ ਉਹੀ ਭਰਾ ਹੈ ਨਾ ਜਿਹਨੇ ਤੈਨੂੰ ਘਰੋਂ ਕੱਢ ਦਿੱਤਾ ਸੀ, ਉਹ ਥਾਂ ਥਾਂ ਤੇ ਭਾਂਡੇ ਮਾਂਜਣ ਵਾਸਤੇ ਲਾਇਆ ਹੈ ਤੇ ਘਰ ਘਰ ਦੇ ਟੁਕੜੇ ਖਾਣ ਵਾਸਤੇ ਰੱਖਿਆ ਹੈ। ਉਸੇ ਭਰਾ ਦੀ ਗੱਲ ਕਰਨੀ ਪਈ ਹੈ, ਉਸੇ ਭਰਾ ਦੇ ਮਾਣ ਕਰਦੀ ਪਈ ਹੈ ਤੂੰ ਆਪਣਾ। ਪੂਜਾ, ਤੈਨੂੰ ਤੇ ਨਹੀਂ ਕੋਈ ਇਤਰਾਜ਼?
ਨਹੀਂ ਪਾਪਾ, ਮੈਨੂੰ ਕੋਈ ਇਤਰਾਜ਼ ਨਹੀਂ ਆ।
ਅੱਛਾ ਅੱਛਾ।
ਪਾਪਾ, ਮੰਮਾ, ਮੈਂ ਤਾਂ ਸਗੋਂ ਹੁਣ ਖੁਸ਼ ਹੈਗੀ ਆ ਕਿ ਮੇਰੇ ਕੋਲ ਇੱਕ ਵੱਡੀ ਭੈਣ ਆ ਗਈ ਆ।
ਲక్ష్ਮੀ, ਬਾਕੀ ਮੈਂ ਤੇਰੇ ਭਰਾ ਕੋ ਤੇਰਾ ਹੱਕ ਵੀ ਲੈ ਕੇ ਦਿਆਂਗਾ। ਬਾਕੀ ਤੂੰ ਜੋ ਪੜ੍ਹਨਾ ਚਾਹੁੰਦੀ ਹੈ, ਜੋ ਬਣਨਾ ਚਾਹੁੰਦੀ ਜ਼ਿੰਦਗੀ 'ਚ, ਉਹ ਤੂੰ ਕਿਆ ਨਾ ਹੈ, ਤੈਨੂੰ ਪੂਰੀ ਆਜ਼ਾਦੀ ਹੈ, ਠੀਕ ਹੈ?
ਇੱਧਰ ਆਓ ਦੀਦੀ। ਹੁਣ ਮੈਨੂੰ ਵੀ ਇੱਕ ਭੈਣ ਮਿਲ ਗਈ, ਹੁਣ ਆਪਾਂ ਆਪਣੀ ਛੋਟੀ ਜਿਹੀ ਫੈਮਿਲੀ ਨਾਲ ਖੁਸ਼ ਰਵਾਂਗੇ ਹਮੇਸ਼ਾ।
ਖੁਸ਼ ਹੈ?
हाँ जी।